ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ Skin Care ਦੇ ਰਿਲੇਟਡ ਸ਼ੇਅਰ ਕਰਨੀ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਤਿੰਨ ਚੀਜ਼ਾਂ ਦੱਸੂੰਗੀ ਹਨਾ, ਜਿਹੜੀਆਂ ਕਿ ਸਾਰੀਆਂ ਪ੍ਰੋਬਲਮਸ ਦਾ ਹੀ ਹੱਲ ਕਰਦੀਆਂ ਨੇ। ਜਿਵੇਂ ਕਿ ਚਿਹਰੇ ਤੇ ਕਾਲਾਪਨ ਆ ਜਾਂਦਾ ਹੈ ਨਾ, ਟੈਨ ਹੋ ਜਾਂਦੀ ਹੈ ਸਕਿਨ ਧੁੱਪ ਦੀ ਵਜ੍ਹਾ ਕਰਕੇ, ਫੇਸ ਤੇ ਪਿੰਪਲਸ ਹੁੰਦੇ ਨੇ ਹਨਾ, ਬਲੈਮਿਸ਼ਸ ਦੇ ਦਾਗ ਜੇ ਹੁੰਦੇ ਨੇ ਹਨਾ, ਜਾਂ ਛਾਈਆਂ ਹੁੰਦੀਆਂ ਨੇ, ਫੇਸ ਗਲੋ ਹੀ ਨਹੀਂ ਹੁੰਦਾ ਹਨਾ, ਡਲ ਜੀ ਹੋ ਜਾਂਦੀ ਹੈ ਫੇਸ ਦੀ ਸਕਿਨ। ਸਾਰੀਆਂ ਪ੍ਰੋਬਲਮਸ ਦੇ ਲਈ ਹੱਲ ਹੈ ਇਸ ਚੀਜ਼ ਦਾ। ਇੱਕ ਤਾਂ ਆਪਾਂ ਤੁਹਾਨੂੰ ਖਾਣ ਵਾਲੀ ਚੀਜ਼ ਦੱਸਾਂਗੇ ਕਿ ਆਪਾਂ ਕੀ ਖਾਣਾ ਹੈਗਾ ਹਨਾ, ਜਿਹੜਾ ਆਪਣਾ ਫੇਸ ਹੈ ਜਿਹੜਾ ਉਹ ਗਲੋ ਕਰੇ। ਤੇ ਦੂਸਰੇ ਨੰਬਰ ਤੇ ਬਈ ਆਪਾਂ ਇੱਕ ਫੇਸ ਵਾਸ਼ ਦੱਸਾਂਗੇ ਤੁਹਾਨੂੰ, ਤੇ ਤੀਸਰੇ ਨੰਬਰ ਤੇ ਆਪਾਂ ਇੱਕ ਤੁਹਾਨੂੰ ਮੋਇਸਚਰਾਈਜ਼ਰ ਦੱਸਾਂਗੇ ਵਧੀਆ ਜਿਹਾ। ਠੀਕ ਹੈ ਜੀ, ਤਿੰਨਾਂ ਬਾਰੇ ਆਪਾਂ ਗੱਲ ਕਰਾਂਗੇ ਕਿ ਕਿਸ ਨਾਲ ਆਪਾਂ ਨੂੰ ਕੀ ਫਾਇਦਾ ਹੋਊਗਾ ਹਨਾ, ਜੋ ਮੈਂ ਹੁਣ ਯੂਜ਼ ਕਰ ਰਹੀ ਹਾਂ। ਠੀਕ ਹੈ ਜੀ, ਹੋ ਗਿਆ ਮੈਨੂੰ 1.5 ਮੰਥ ਹੋ ਗਿਆ ਯੂਜ਼ ਕਰਦੀ ਨੂੰ। ਸੋ ਮੇਰਾ ਫੇਸ ਵਾਸ਼ ਜੀ ਜਿਹੜਾ ਮੈਂ ਪਹਿਲਾਂ ਯੂਜ਼ ਕਰਦੀ ਸੀ ਉਹ ਖਤਮ ਹੋਇਆ ਹੋਇਆ ਸੀਗਾ, ਤੇ ਹੁਣ ਮੈਂ ਕੀ ਯੂਜ਼ ਕਰਦੀ ਹਾਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਮੈਂ ਯੂਜ਼ ਕਰ ਰਹੀ ਹਾਂ ਵੀਰੇ ਇੱਕ ਸਾਬਣ। ਠੀਕ ਹੈ ਜੀ, ਜਿਹੜੀ ਸਾਬਣ ਹਰ ਇੱਕ ਨੂੰ ਸੂਟ ਕਰੂਗੀ, ਕੋਈ ਵੀ ਯੂਜ਼ ਕਰ ਸਕਦਾ ਹੈ। ਜਿਨ੍ਹਾਂ ਦੀ ਸਕਿਨ ਸੈਂਸਿਟਿਵ ਹੈ ਉਹ ਵੀ ਯੂਜ਼ ਕਰ ਸਕਦੇ ਨੇ, ਜਿਨ੍ਹਾਂ ਦੀ ਸਕਿਨ ਨਾਰਮਲ ਹੈ ਉਹ ਵੀ ਯੂਜ਼ ਕਰ ਸਕਦੇ ਨੇ। ਠੀਕ ਹੈ ਜੀ, ਆਇਲੀ ਹੈ ਜਾਂ ਫਿਰ ਡਰਾਈ ਹੈ, ਸਾਰੇ ਯੂਜ਼ ਕਰ ਸਕਦੇ ਨੇ। ਸੋ ਇੱਕ ਸੇਫ ਜੀ ਸਾਬਣ ਦੱਸੂਗੀ ਤੁਹਾਨੂੰ, ਸੋਪ ਦੱਸੂਗੀ ਜਿਹੜੀ ਤੁਸੀਂ ਜਮਾ ਬੇਫਿਕਰ ਹੋ ਕੇ ਯੂਜ਼ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਫੇਸ ਨੂੰ ਸਾਫ਼ ਕਰਨ ਵਾਲੀ ਸੋਪ ਹੋ ਗਈ ਜਾਂ ਫਿਰ ਫੇਸ ਵਾਸ਼ ਹੋ ਗਿਆ ਕੋਈ ਵੀ ਹਨਾ, ਉਹਨਾਂ ਦਾ ਸਿਰਫ ਕੰਮ ਇੰਨਾ ਕੁ ਹੁੰਦਾ ਕਿ ਉਹ ਆਪਣੇ ਚਿਹਰੇ ਨੂੰ ਕਲੀਨ ਕਰਦੇ ਨੇ, ਆਪਣੀ ਸਕਿਨ ਨੂੰ ਚੰਗੀ ਤਰ੍ਹਾਂ ਹਨਾ ਕਲੀਨ ਕਰ ਦਿੰਦੇ ਨੇ। ਹੋਰ ਇਹਨਾਂ ਦਾ ਕੋਈ ਰੋਲ ਨਹੀਂ ਹੁੰਦਾ ਬਈ। ਜਿਹੜੇ ਫੇਸ ਵਾਸ਼ ਹੁੰਦੇ ਨੇ ਕੋਈ ਇਹ ਗਲੋ ਨਹੀਂ ਲਿਆਉਂਦੇ ਆਪਣੇ ਫੇਸ ਤੇ, ਕੋਈ ਇਹ ਪਿੰਪਲਸ ਨਹੀਂ ਹਟਾਉਂਦੇ ਹੈਗੇਗੇ ਹਨਾ। ਕਿਹਾ ਤਾਂ ਜਾਂਦਾ ਗਾ ਕਿ ਇਹ ਫੇਸ ਵਾਸ਼ ਹੈ ਜਿਹੜਾ ਇਹ ਤੁਹਾਡੇ ਫੇਸ ਨੂੰ ਗਲੋ ਕਰੂਗਾ ਹਨਾ, ਗਲੋ ਕਰੂਗਾ ਇਹਦੇ ਨਾਲ ਤੁਹਾਡਾ ਫੇਸ, ਜਾਂ ਫਿਰ ਕਾਲਾਪਨ ਦੂਰ ਹੋਊਗਾ, ਜਾਂ ਫਿਰ ਹਨਾ ਪਿੰਪਲਸ ਹਟ ਜਾਣ, ਕੁਝ ਵੀ ਕਹਿੰਦੇ ਨੇ ਯਾਰ। ਪਰ ਜਿਹੜਾ ਫੇਸ ਨੂੰ ਆਪਾਂ ਫੇਸ ਵਾਸ਼ ਯੂਜ਼ ਕਰਦੇ ਆਂਗੇ, ਉਹ ਫੇਸ ਨੂੰ ਸਿਰਫ ਸਾਫ਼ ਕਰਨ ਵਾਸਤੇ ਹੁੰਦਾ ਬਈ, ਜਿਹੜੇ ਆਪਣੀ ਡਸਟ ਲੱਗੀ ਹੁੰਦੀ ਹੈ ਸਾਰੀ ਚਿਹਰੇ ਤੇ ਹਨਾ, ਉਹਨੂੰ ਸਾਫ਼ ਕਰਨ ਵਾਸਤੇ ਹੁੰਦਾ, ਹੋਰ ਉਹਦਾ ਕੋਈ ਰੋਲ ਨਹੀਂ ਹੁੰਦਾ। ਠੀਕ ਹੈ ਜੀ, ਤੇ ਨੰਬਰ 2 ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਕਿ ਜਦੋਂ ਤੁਸੀਂ ਸੌਣਾ ਰਾਤ ਨੂੰ, ਉਦੋਂ ਤੁਸੀਂ ਇੱਕ ਵਾਰ ਫੇਸ ਨੂੰ ਵਾਸ਼ ਜ਼ਰੂਰ ਕਰਕੇ ਪਾਓ ਜੀ। ਤੁਹਾਡੀ ਅੱਧੀ ਪ੍ਰੋਬਲਮ ਤਾਂ ਇਸ ਚੀਜ਼ ਨਾਲ ਹੀ ਹੱਲ ਹੋ ਜੂ, ਜਿਹੜੀਆਂ ਭੈਣਾਂ ਦੇ ਪਿੰਪਲਸ ਨੇਗੇ ਹਟਦੇ ਨਹੀਂ ਹੈਗੇ ਹਨਾ। ਤੇ ਜਿਵੇਂ ਕਾਲਾਪਨ ਹੋ ਗਿਆ, ਇੱਕ ਵਾਰੀ ਚਿਹਰੇ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਧੋ ਕੇ ਕੋਈ ਵੀ ਆਪਣਾ ਜਿਹੜਾ ਤੁਸੀਂ ਮੋਇਸਚਰਾਈਜ਼ਰ ਯੂਜ਼ ਕਰਦੇ ਹੋ, ਉਹ ਜ਼ਰੂਰ ਅਪਲਾਈ ਕਰੋ ਆਪਣੇ ਫੇਸ ਤੇ ਸੌਣ ਤੋਂ ਪਹਿਲਾਂ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਸਾਬਣ ਦਿਖਾਉਂਦੇ ਆ। ਕਿਹੜੀ ਸਾਬਣ ਦੀ ਆਪਾਂ ਗੱਲ ਕਰ ਰਹੇ ਸੀ? ਉਹ ਸੀਗੀ ਵੀਰੇ ਬੇਬੀ ਸੋਪ, ਠੀਕ ਹੈ ਜੀ। ਇਹ ਹੈਗੀ ਹਿਮਾਲਿਆ ਦੀ। ਤੁਸੀਂ ਜੌਨਸਨ ਬੇਬੀ ਵੀ ਯੂਜ਼ ਕਰ ਸਕਦੇ ਹੋਗੇ ਆਪਣੀ ਸਕਿਨ ਵਾਸਤੇ, ਕਿਉਂਕਿ ਇਹ ਬਈ ਬੱਚੇ ਯੂਜ਼ ਕਰਦੇ ਨੇ ਹਨਾ, ਆਪਾਂ ਬੇਬੀ ਨੂੰ ਨਵਾਉਣ ਵਾਸਤੇ ਇਹਨੂੰ ਯੂਜ਼ ਕਰਦੇ ਆਂਗੇ ਹਨਾ। ਤੇ ਇਹਨੂੰ ਆਪਾਂ ਚਿਹਰੇ ਤੇ ਬੇਫਿਕਰ ਹੋ ਕੇ ਲਗਾ ਸਕਦੇ ਆਂਗੇ, ਆਪਾਂ ਫੇਸ ਨੂੰ ਆਪਣੇ ਨੂੰ ਵਾਸ਼ ਕਰ ਸਕਦੇ ਹਾਂ। ਡੀਪ ਜਿਹੜਾ ਕਲੀਨਜ਼ਰ ਵੀ ਹੈ ਇਹ ਇੱਕ ਤਰ੍ਹਾਂ ਦਾ ਆਪਣੇ ਚਿਹਰੇ ਨੂੰ ਸਾਫ਼ ਕਰਨ ਵਾਸਤੇ, ਤੇ ਨਾਲ ਨਾਲ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਗਾ, ਠੀਕ ਹੈ ਜੀ। ਉਂਝ ਤਾਂ ਆਪਾਂ ਆਪਣਾ ਫੇਸ ਨੂੰ ਦੁੱਧ ਨਾਲ ਵੀ ਧੋ ਸਕਦੇ ਹਾਂ ਹਨਾ ਜੀ, ਤੇ ਦੁੱਧ ਦੇ ਵਿੱਚ ਆਪਾਂ ਬੇਸਣ ਨੂੰ ਮਿਕਸ ਕਰਕੇ ਉਹਦੇ ਨਾਲ ਵੀ ਧੋ ਸਕਦੇ ਹਾਂ, ਪਰ ਹਨਾ ਕਈ ਵਾਰੀ ਤਸੱਲੀ ਜਿਹੀ ਨਹੀਂ ਹੁੰਦੀ ਹੈਗੀ ਆਪਾਂ ਨੂੰ ਹਨਾ, ਐਂ ਜੇ ਫੀਲ ਨਹੀਂ ਹੁੰਦਾ ਕਿ ਆਪਾਂ ਫੇਸ ਨੂੰ ਵਾਸ਼ ਕਰ ਲਿਆ, ਤਾਂ ਆਪਾਂ ਇਹ ਵਾਲੀ ਸਾਬਣ ਹੈ ਜਿਹੜੀ ਉਹ ਬੇਫਿਕਰ ਹੋ ਕੇ ਯੂਜ਼ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਜਿਨ੍ਹਾਂ ਦੇ ਬਹੁਤ ਜ਼ਿਆਦਾ ਪਿੰਪਲਸ ਨੇ ਹਨਾ, ਪਿੰਪਲਸ ਨੇ ਜਿਹੜੇ ਜਿਵੇਂ ਕਿ ਵੱਡੇ ਵੱਡੇ ਹੋ ਜਾਂਦੇ ਨੇ ਹਨਾ, ਦਾਗ ਜੇ ਪੈ ਜਾਂਦੇ ਨੇ ਜਾਂ ਫਿਰ ਪਿੰਪਲਸ ਫੁੱਟ ਜਾਂਦੇ ਨੇ ਹਨਾ, ਦੁਖਦੇ ਵੀ ਹੁੰਦੇ ਨੇ, ਉਹ ਵੀ ਯੂਜ਼ ਕਰ ਸਕਦੇ ਨੇ ਇਹ ਸੋਪ ਨੂੰ, ਠੀਕ ਹੈ ਜੀ। ਸੋ ਇਹ ਹੋ ਗਈ ਆਪਣੀ ਸਾਬਣ ਜਿਹੜੀ ਆਪਾਂ ਅੱਜ ਦੀ ਵੀਡੀਓ 'ਚ ਸ਼ੇਅਰ ਕਰਨੀ ਸੀ। ਹੁਣ ਆਪਾਂ ਤੁਹਾਡੇ ਨਾਲ ਇੱਕ ਮੋਇਸਚਰਾਈਜ਼ਰ ਸ਼ੇਅਰ ਕਰ ਰਹੇ ਹਾਂਗੇ, ਉਹ ਹੈਗਾ ਜੀ ਬਦਾਮਾਂ ਦਾ ਤੇਲ, ਠੀਕ ਹੈ ਜੀ। ਜੇ ਤੁਸੀਂ ਬਦਾਮਾਂ ਦਾ ਤੇਲ ਕਢਾ ਕੇ ਹਨਾ ਆਪਣੇ ਆਪਣੇ ਹੱਥੀਂ ਕਢਾ ਕੇ ਉਹ ਯੂਜ਼ ਕਰੋਗੇ ਤਾਂ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਰਿਜ਼ਲਟ ਮਿਲਣਗੇ। ਸੋ ਇਹ ਮਾਰਕੀਟ ਤੋਂ ਲਿਆ ਹੋਇਆ ਬਦਾਮ ਰੋਗਨ ਹੈ, ਠੀਕ ਹੈ ਜੀ, ਇਹ ਬਦਾਮ ਰੋਗਨ ਹੈ। ਸੋ ਤੁਸੀਂ ਵੀ ਬਦਾਮ ਰੋਗਨ ਕਹਿ ਕੇ ਲਿਆ ਸਕਦੇ ਹੋ, ਪਰ ਬਦਾਮਾਂ ਦਾ ਤੇਲ ਜਿਹੜਾ ਆਪਾਂ ਹੇਅਰ ਆਇਲ ਦੀ ਤਰ੍ਹਾਂ ਯੂਜ਼ ਕਰਦੇ ਹਾਂ ਉਹ ਤੁਸੀਂ ਨਹੀਂ ਯੂਜ਼ ਕਰਨਾ ਹੈਗਾ ਗਾ, ਬਦਾਮ ਰੋਗਨ ਯੂਜ਼ ਕਰਨਾ, ਜਾਂ ਫਿਰ ਤੁਸੀਂ ਕਢਾ ਸਕਦੇ ਹੋ ਬਦਾਮ ਲਿਜਾ ਕੇ ਹਨਾ, ਜਿੱਥੇ ਕੱਢਦੇ ਨੇਗੇ ਤੇਲ, ਤੇ ਉਹ ਤੁਸੀਂ ਯੂਜ਼ ਕਰੋਗੇ ਤਾਂ ਬਹੁਤ ਵਧੀਆ। ਜਦੋਂ ਮੇਰੇ ਕੋਲ ਘਰ ਦਾ ਤੇਲ ਸੀ ਨਾ, ਅਸੀਂ ਕਢਾਇਆ ਹੋਇਆ ਸੀ, ਜਿੰਨਾ ਚਿਰ ਮੈਂ ਉਹ ਯੂਜ਼ ਕੀਤਾ ਮੈਨੂੰ ਕੁਛ ਵੀ ਲਗਾਉਣ ਦੀ ਚਿਹਰੇ ਤੇ ਲੋੜ ਨਹੀਂ ਪਈ ਸੀਗੀ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੇ ਸੀਗੇ ਉਹਦੇ। ਸੋ ਇਹ ਵੀ ਵਧੀਆ ਹੈਗਾ, ਪਰ ਜਿਹੜਾ ਤੇਲ ਹੈ ਸਿਰ ਤੇ ਲਾਉਣ ਵਾਸਤੇ ਯੂਜ਼ ਕਰਦੇ ਆਪਾਂ, ਉਹ ਨਹੀਂ ਯੂਜ਼ ਕਰਨਾ, ਠੀਕ ਹੈ ਜੀ। ਤੇ ਇਹ ਹੋ ਗਿਆ। ਇਹ ਤੁਸੀਂ ਲਗਾਉਣਾ ਹੈਗਾ ਰਾਤ ਨੂੰ ਸੌਣ ਤੋਂ ਪਹਿਲਾਂ, ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਫੇਸ ਨੂੰ ਵਾਸ਼ ਕਰਕੇ ਉਸ ਤੋਂ ਬਾਅਦ ਤੁਸੀਂ ਤੇਲ ਲਗਾ ਕੇ ਪੈਣਾ ਫੇਸ ਤੇ ਬਦਾਮਾਂ ਦਾ। ਤੁਸੀਂ ਕੋਕੋਨਟ ਆਇਲ ਵੀ ਲਗਾ ਸਕਦੇ ਹੋ, ਪਰ ਬਦਾਮਾਂ ਦੇ ਤੇਲ ਦਾ ਰਿਜ਼ਲਟ ਥੋੜਾ ਜਿਹਾ ਜ਼ਿਆਦਾ ਵਧੀਆ ਹੈਗਾ ਮੇਰੇ ਅਕੋਰਡਿੰਗ, ਠੀਕ ਹੈ ਜੀ। ਜੇ ਤੁਸੀਂ ਕੋਈ ਵਧੀਆ ਹਨਾ ਤੁਹਾਨੂੰ ਸ਼ੂਟ ਕੀਤਾ ਹੋਇਆ ਬਹੁਤ ਵਧੀਆ ਤੁਸੀਂ ਕੋਈ ਮੋਇਸਚਰਾਈਜ਼ਰ ਯੂਜ਼ ਕਰਦੇ ਹੋ ਤਾਂ ਤੁਸੀਂ ਉਹ ਵੀ ਅਪਲਾਈ ਕਰਕੇ ਸੋ ਸਕਦੇ ਹੋ, ਪਰ ਇਹਦੇ ਰਿਜ਼ਲਟ ਹੈ ਜਿਹੜੇ ਉਹ ਬਹੁਤ ਵਧੀਆ ਮਿਲਣਗੇ ਤੁਹਾਨੂੰ, ਠੀਕ ਹੈ ਜੀ।
ਤੇ ਤੀਜੇ ਨੰਬਰ ਤੇ ਆ ਗਈ ਜੀ ਆਹ ਵਾਲੀ ਇੱਕ ਗੋਲੀ ਦੱਸੂਗੀ ਇਹ ਤੁਹਾਨੂੰ, ਚੂਸਣ ਵਾਲੀ ਹੈ ਇਹ। ਇਹਦਾ ਨਾਂ ਹੈਗਾ ਵੀਰੇ ਵਿਟਾਮਿਨ ਸੀ ਦੀ ਹੈ ਇਹ, ਲਿਮਸੀ, ਠੀਕ ਹੈ ਜੀ। ਇਹ ਮੈਂ ਯੂਜ਼ ਕਰਦੀ ਹੀ ਰਹਿੰਦੀ ਆ, ਕਿ ਹਮੇਸ਼ਾ ਹੀ ਲਾ ਲਓ ਹਨਾ, ਵਿੱਚ ਦੀ ਕੀ ਕਹਿਣਾ 15 ਦਿਨ ਛੱਡਤੀ ਹਨਾ, ਜਾਂ ਫਿਰ 20 ਦਿਨ ਛੱਡਤੀ, ਮਹੀਨਾ ਫੇਰ ਯੂਜ਼ ਕਰ ਲਈ, ਫੇਰ 15 ਦਿਨ ਛੱਡਤੀ, ਕਿਉਂਕਿ ਕੋਈ ਵੀ ਮੈਨੂੰ ਨਹੀਂ ਲੱਗਦਾ ਕਿ ਇਹਦਾ ਕੋਈ ਸਾਈਡ ਇਫੈਕਟ ਹੈਗਾ, ਠੀਕ ਹੈ ਜੀ। ਕਿਉਂਕਿ ਇਹ ਮੈਂ ਪ੍ਰੈਗਨੈਂਸੀ ਦੇ ਦੌਰਾਨ ਵੀ ਖਾਂਦੀ ਰਹੀ ਹੈਗੀ, ਉਦੋਂ ਵੀ ਮੈਨੂੰ ਡਾਕਟਰ ਨੇ ਹੀ ਲਾਈ ਸੀ। ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਹੈਗਾ ਤੇ ਜੋ ਕਿ ਆਪਣੇ ਚਿਹਰੇ ਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਹੈਗਾ। ਸਾਰਿਆਂ ਨੂੰ ਪਤਾ ਹੀ ਹੈ ਹਨਾ, ਵਿਟਾਮਿਨ ਸੀ ਤੇ ਵਿਟਾਮਿਨ ਈ ਆਪਣੇ ਚਿਹਰੇ ਲਈ ਬਹੁਤ ਜ਼ਿਆਦਾ ਵਧੀਆ ਨੇਗੇ। ਸੋ ਇਹ ਦਿਨ ਵਿੱਚ ਦੀ ਇੱਕ ਗੋਲੀ ਤੁਸੀਂ ਖਾ ਸਕਦੇ ਹੋ ਚੂਸ ਕੇ, ਚੂਸਣ ਵਾਲੀ ਗੋਲੀ ਹੁੰਦੀ ਹੈ ਇਹ, ਟੇਸਟੀ ਹੁੰਦੀ ਹੈ ਖਾਣ ਦੇ ਵਿੱਚ ਵੀ, ਟੌਫੀ ਦੀ ਤਰ੍ਹਾਂ ਹੁੰਦੀ ਹੈਗੀ, ਜਿਵੇਂ ਆਪਾਂ ਸੰਤਰੇ ਵਾਲੀ ਟੌਫੀ ਖਾਂਦੇ ਹੁੰਦੇ ਹਾਂ ਹਨਾ, ਉਦਾਂ ਦਾ ਟੇਸਟ ਹੁੰਦਾ ਹੈਗਾ ਇਹਦਾ। ਸੋ ਇੱਕ ਵਾਰੀ ਮੈਂ ਫਿਰ ਤੋਂ ਦੱਸਦਾ, ਇਹਦਾ ਨਾਮ ਹੈਗਾ ਲਿਮਸੀ, ਔਰੇਂਜ ਫਲੇਵਰ ਦੇ ਵਿੱਚ ਹੁੰਦੀ ਹੈ ਇਹ, ਵਿਟਾਮਿਨ ਸੀ ਹੁੰਦੀ ਹੈ, ਠੀਕ ਹੈ ਜੀ। 500 mg tablet ਹੈ ਇਹ। ਤੁਸੀਂ ਚਾਹੋ ਤਾਂ ਇਹਨੂੰ ਯੂਜ਼ ਕਰ ਸਕਦੇ ਹੋ। ਡੇਲੀ ਇੱਕ ਗੋਲੀ ਇੱਕ ਮਹੀਨਾ ਲਗਾਤਾਰ ਤੁਸੀਂ ਖਾ ਕੇ ਦੇਖੋ, ਤੁਹਾਡੀ ਸਕਿਨ ਨੂੰ ਜਿਹੜਾ 90% ਤਾਂ ਮੈਂ ਕਹੂੰਗੀ ਹੀ ਫਰਕ ਪਊਗਾ। ਕੋਈ ਵੀ ਪ੍ਰੋਬਲਮ ਹੈ ਨਾ ਪਿੰਪਲਸ ਦੀ, ਮੇਨਲੀ ਪਿੰਪਲਸ ਦੀ ਪ੍ਰੋਬਲਮ ਲਈ ਇਹ ਬਹੁਤ ਵਧੀਆ ਹੈਗੀ, ਠੀਕ ਹੈ ਜੀ। ਸੋ ਇਹ ਤਿੰਨ ਚੀਜ਼ਾਂ ਸੀ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਇਹਨਾਂ ਤਿੰਨਾਂ ਚੀਜ਼ਾਂ ਤੋਂ ਇਲਾਵਾ ਹੋਰ ਤੁਸੀਂ ਕੁਝ ਨਹੀਂ ਯੂਜ਼ ਕਰਨਾ। ਕਮ ਸੇ ਕਮ 2 ਮਹੀਨੇ ਇਹਨਾਂ ਨੂੰ ਕੰਟੀਨਿਊ ਫੋਲੋ ਕਰਕੇ ਦੇਖੋ ਇਸ ਚੀਜ਼ ਨੂੰ, ਸੋ ਤੁਹਾਨੂੰ ਰਿਜ਼ਲਟ ਹੈ ਜਿਹੜੇ 100% ਮਿਲਣਗੇ ਹੀ ਮਿਲਣਗੇ, ਠੀਕ ਹੈ ਜੀ। ਸੋ ਮੇਰੀ ਸਕਿਨ ਤੁਸੀਂ ਦੇਖ ਹੀ ਸਕਦੇ ਹੋ ਹਨਾ, ਤੁਹਾਨੂੰ ਵੀਡੀਓ ਦੇ ਵਿੱਚ ਦਿਸੀ ਰਹੀ ਹੋਊਗੀ। ਤੇ ਇੱਕ ਗੱਲ ਮੈਂ ਇੱਥੇ ਹੋਰ ਸ਼ੇਅਰ ਕਰਨਾ ਚਾਹੂੰਗੀ ਕਿ ਜਦੋਂ ਵੀ ਮੈਂ ਕੋਈ ਸਕਿਨ ਕੇਅਰ ਤੇ ਰਿਲੇਟਡ ਵੀਡੀਓ ਪਾਉਣੀ ਆ ਤਾਂ ਮੈਂ ਕੋਈ ਲਾਈਟ ਦੇ ਸਾਹਮਣੇ ਨਹੀਂ ਬਹਿੰਦੀ ਹੈਗੀ, ਠੀਕ ਹੈ ਜੀ। ਕੋਈ ਆਪਾਂ ਮੇਕਅਪ ਨਹੀਂ ਕਰਦੇ ਕਿਸੇ ਵੀ ਤਰ੍ਹਾਂ ਦਾ ਜਦੋਂ ਆਪਾਂ ਸਕਿਨ ਕੇਅਰ ਦੇ ਰਿਲੇਟਡ ਵੀਡੀਓ ਬਣਾਉਣੀ ਹੁੰਦੇ ਆ, ਕਿਉਂਕਿ ਹਨਾ ਵੀ ਕਿਸੇ ਨੂੰ ਇਹ ਨਾ ਹੋ ਜੇ ਕਿ ਤੁਹਾਡੀ ਆਪਦੀ ਸਕਿਨ ਨਹੀਂ ਵਧੀਆ ਹੈਗੀ ਗੀ, ਜਾਂ ਤੁਸੀਂ ਲਾਈਟ ਦੇ ਸਾਹਮਣੇ ਬੈਠੋ ਤਾਂ ਗਲੋ ਕਰ ਰਹੀ ਹੈ ਸਕਿਨ, ਜਾਂ ਫਿਰ ਤੁਸੀਂ ਕੋਈ ਫਾਊਂਡੇਸ਼ਨ ਜਾਂ ਕੋਈ ਹਾਈਲਾਈਟਰ ਵਗੈਰਾ ਲਗਾਇਆ ਹੋਇਆ ਹਨਾ। ਤੇ ਮੈਂ ਕੁਝ ਵੀ ਨਹੀਂ ਲਗਾਉਂਦੀ ਹੁੰਦੀ ਜਦੋਂ ਮੈਂ ਸਕਿਨ ਕੇਅਰ ਦੀ ਵੀਡੀਓ ਜਿਹੜੀ ਸ਼ੇਅਰ ਕਰਨੀ ਹੁੰਦੀ ਹੈਗੀ। ਸੋ ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ। ਤੇ ਹੋਰ ਬਈ ਆਪਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰੀਮ ਯੂਜ਼ ਨਹੀਂ ਕਰਦੇ ਹੈਗੇਗੇ। ਸੋ ਹੁਣ ਜਿਹੜਾ ਕਰੰਟਲੀ ਮੈਂ ਫੋਲੋ ਕਰ ਰਹੀ ਹਾਂ Skin Care routine, ਉਹ ਇਹੀ ਹੈਗਾ, ਇਹੀ ਤਿੰਨ ਚੀਜ਼ਾਂ ਨੇ ਜਿਹੜੀ ਮੈਂ ਚਿਹਰੇ ਤੇ ਅਪਲਾਈ ਕਰਦੀ ਹਾਂ, ਠੀਕ ਹੈ ਜੀ। ਸੋ ਉਮੀਦ ਕਰਦੀ ਹਾਂ ਕਿ ਅੱਜ ਦਾ ਵੀਡੀਓ ਤੁਹਾਨੂੰ ਥੋੜਾ ਜਿਹਾ ਵਧੀਆ ਲੱਗਿਆ ਹੋਊਗਾ ਹਨਾ, ਹੈਲਪਫੁਲ ਰਿਹਾ ਹੋਊਗਾ ਤੁਹਾਡੇ ਲਈ। ਸੋ ਕਮੈਂਟ ਜ਼ਰੂਰ ਕਰਿਓ ਜੀ ਸੋਹਣਾ ਜਿਹਾ, ਜੇਕਰ ਵੀਡੀਓ ਸੋਹਣੀ ਲੱਗੀ ਤਾਂ। ਤੇ ਹੁਣ ਆਪਾਂ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਲੈ ਕੇ ਮਿਲਾਂਗੇ। ਤੇ ਸਕਿਨ ਕੇਅਰ ਜਿਹੜਾ ਇਹ ਰੂਟੀਨ ਹੈ ਤੁਸੀਂ ਫੋਲੋ ਕਰਕੇ ਦੇਖੋ, ਰਿਜ਼ਲਟ ਤੁਹਾਨੂੰ ਵਿਜ਼ੀਬਲ ਮਿਲਣਗੇ ਹੀ ਮਿਲਣਗੇ। ਸੋ ਚਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।